ਔਰਤਾਂ ਦੇ ਲਈ ਸਭ ਤੋਂ ਵੱਡਾ ਵਾਅਦਾ ਕੀਤਾ ਗਿਆ ਸੀ ਕਿ ਗਿਆਰਾਂ ਸੌ ਰੁਪਈਆ ਉਹਨਾਂ ਨੂੰ ਦਿੱਤਾ ਜਾਊਗਾ, ਉਹ ਅਨਾਉਂਸਮੈਂਟ ਨਹੀਂ ਹੋਈ।
ਕਿਉਂਕਿ ਮਹਿਲਾਵਾਂ ਦੇ ਵਾਸਤੇ ਇਹਨਾਂ ਨੇ ਕਿਹਾ ਸੀ ਹਜ਼ਾਰ ਰੁਪਇਆ ਦੇਵਾਂਗੇ, ਫਿਰ ਮੈਂਬਰ ਪਾਰਲੀਮੈਂਟ ਦੇ ਜਦੋਂ ਇਲੈਕਸ਼ਨ ਆਏ, ਫਿਰ ਕਹਿੰਦੇ ਨਹੀਂ, ਹਜ਼ਾਰ ਤੋਂ ਅਸੀਂ ਵਧਾ ਕੇ ਗਿਆਰਾਂ ਸੌ ਦੇਵਾਂਗੇ, ਲੇਕਿਨ ਬਜਟ 'ਚ ਕੋਈ ਉਹਦਾ ਮੈਂਸ਼ਨ ਨਹੀਂ। ਦੂਸਰੀ ਗੱਲ, ਇਹਨਾਂ ਨੇ ਕਿਹਾ ਸੀ ਕਿ ਬੁਢਾਪਾ ਪੈਨਸ਼ਨ ਵੀ ਅਸੀਂ ਪੰਦਰਾਂ ਸੌ ਤੋਂ ਪੱਚੀ ਸੌ ਕਰਾਂਗੇ, ਉਹਦਾ ਵੀ ਕੋਈ ਮੈਂਸ਼ਨ ਵਿੱਚ ਹੈ ਨਹੀਂ ਹੈ। ਕਿਸਾਨਾਂ ਵਾਸਤੇ ਕੁਝ ਨਹੀਂ ਹੈ, ਮਹਿਲਾਵਾਂ ਵਾਸਤੇ ਕੁਝ ਨਹੀਂ ਹੈ, ਨੌਜਵਾਨਾਂ ਵਾਸਤੇ ਕੁਝ ਨਹੀਂ ਹੈ, ਦਲਿਤ ਵਰਗ ਵਾਸਤੇ ਕੁਝ ਨਹੀਂ ਹੈ। ਕੁੱਲ ਮਿਲਾ ਕੇ ਇਹ ਬਜਟ ਬਿਲਕੁਲ ਬਹੁਤ ਹੀ ਨਿਰਾਸ਼ਾਜਨਕ ਰਿਹਾ। ਜਦੋਂ ਪੰਜ ਸਾਲ ਸਰਕਾਰ ਬਣਦੀ ਹੈ, ਪੰਜ ਸਾਲ ਵਾਸਤੇ ਬਣਦੀ ਹੈ, ਉਹਦਾ ਕੋਈ ਵਿਜ਼ਨ ਹੁੰਦਾ ਹੈ, ਕੋਈ ਬਲੂ ਪ੍ਰਿੰਟ ਹੁੰਦਾ ਹੈ ਕਿ ਅਸੀਂ ਪਹਿਲੇ ਸਾਲ 'ਚ ਇਹ ਕੰਮ ਕਰਾਂਗੇ, ਦੂਸਰੇ ਸਾਲ 'ਚ ਇਹ ਕਰਾਂਗੇ, ਤੀਸਰੇ ਸਾਲ 'ਚ ਇਹ ਕਰਾਂਗੇ। ਸੋ ਮੈਨੂੰ ਲੱਗਦਾ ਕਿ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਦੀ ਆਊਟਪੁੱਟ ਜ਼ੀਰੋ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਬਜਟ ਇਜਲਾਸ ਦਾ ਆਖਰੀ ਦਿਨ ਸੀਗਾ ਤੇ ਸਭ ਤੋਂ ਜ਼ਰੂਰੀ ਗੱਲ ਹੁੰਦੀ ਹੈ ਕਿ ਵਿਰੋਧੀ ਧਿਰ ਦੀ ਭੂਮਿਕਾ ਕੀ ਰਹੀ ਹੈ। ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ ਮੈਡਮ ਅਰੁਣਾ ਚੌਧਰੀ ਨੇ, ਗੱਲਬਾਤ ਕਰਾਂਗੇ, ਸਮਝਾਂਗੇ ਕਿ ਇਸ ਬਜਟ ਨੂੰ ਕੁੱਲ ਮਿਲਾ ਕੇ ਕਿਸ ਤਰੀਕੇ ਨਾਲ ਦੇਖ ਰਹੇ ਹੈ। ਮੈਡਮ, ਬੜਾ ਅਹਿਮ ਬਜਟ ਹੁੰਦਾ ਹੈ, ਇਹਦੇ ਵਿੱਚੋਂ ਬਹੁਤ ਸਾਰਾ ਧਿਆਨ ਇਹ ਹੁੰਦਾ ਕਿ ਅਸੀਂ ਆਪਣੇ ਹਲਕੇ ਲਈ ਕੀ ਦੇਖ ਰਹੇ ਹਾਂ, ਪਰ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਕਿਉਂਕਿ ਤੁਸੀਂ ਮਹਿਲਾ ਦੇ ਤੌਰ ਤੇ ਕੈਬਨਿਟ ਮਿਨਿਸਟਰ ਵੀ ਰਹੇ ਹੋ ਤੇ ਅੰਦਰ ਜਾ ਕੇ ਔਰਤਾਂ ਦੀ ਆਵਾਜ਼ ਵੀ ਬੁਲੰਦ ਕਰਨੀ ਹੁੰਦੀ ਹੈ। ਕਿਸ ਤਰੀਕੇ ਨਾਲ ਦੇਖਦੇ ਹੋ ਕਿ ਔਰਤਾਂ ਦੇ ਲਈ ਸਭ ਤੋਂ ਵੱਡਾ ਵਾਅਦਾ ਕੀਤਾ ਗਿਆ ਸੀ ਕਿ ਗਿਆਰਾਂ ਸੌ ਰੁਪਈਆ ਉਹਨਾਂ ਨੂੰ ਦਿੱਤਾ ਜਾਊਗਾ, ਉਹ ਅਨਾਉਂਸਮੈਂਟ ਨਹੀਂ ਹੋਈ, ਤੇ ਕੁੱਲ ਮਿਲਾ ਕੇ ਬਜਟ ਦੀ ਭੂਮਿਕਾ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ?
ਦੇਖੋ, ਸਭ ਤੋਂ ਪਹਿਲੇ ਤੇ ਮੈਂ ਮਹਿਲਾਵਾਂ ਦੀ ਗੱਲ ਕਰਾਂਗੀ, ਕਿਉਂਕਿ ਮਹਿਲਾਵਾਂ ਦੇ ਵਾਸਤੇ ਇਹਨਾਂ ਨੇ ਕਿਹਾ ਸੀ ਹਜ਼ਾਰ ਰੁਪਇਆ ਦੇਵਾਂਗੇ, ਫਿਰ ਮੈਂਬਰ ਪਾਰਲੀਮੈਂਟ ਦੇ ਜਦੋਂ ਇਲੈਕਸ਼ਨ ਆਏ, ਫਿਰ ਕਹਿੰਦੇ ਨਹੀਂ, ਹਜ਼ਾਰ ਤੋਂ ਅਸੀਂ ਵਧਾ ਕੇ ਗਿਆਰਾਂ ਸੌ ਦੇਵਾਂਗੇ, ਲੇਕਿਨ ਬਜਟ 'ਚ ਕੋਈ ਉਹਦਾ ਮੈਂਸ਼ਨ ਨਹੀਂ ਹੈ। ਇਹਨਾਂ ਨੇ ਕਿਹਾ ਸੀ ਅਠਾਰਾਂ ਸਾਲ ਤੋਂ ਉੱਪਰ ਅਸੀਂ ਹਰੇਕ ਨੂੰ ਦੇਵਾਂਗੇ। ਦੂਸਰੀ ਗੱਲ, ਇਹਨਾਂ ਨੇ ਕਿਹਾ ਸੀ ਕਿ ਬੁਢਾਪਾ ਪੈਨਸ਼ਨ ਵੀ ਅਸੀਂ ਪੰਦਰਾਂ ਸੌ ਤੋਂ ਪੱਚੀ ਸੌ ਕਰਾਂਗੇ, ਉਹਦਾ ਵੀ ਕੋਈ ਮੈਂਸ਼ਨ ਵਿੱਚ ਹੈ ਨਹੀਂ ਹੈ। ਸੋ ਮੈਂ ਸਮਝਦੀ ਹਾਂ ਕਿ ਇਹ ਮਹਿਲਾਵਾਂ ਦੇ ਵਾਸਤੇ ਇਹਨਾਂ ਦੇ ਮਨ 'ਚ ਕੁਝ ਨਹੀਂ ਹੈ। ਮੈਂ ਬਜਟ ਆਪਣੀ ਸਪੀਚ 'ਚ ਵੀ ਕਿਹਾ। ਸੋ ਬਾਕੀ ਜਿਹੜੇ ਹੈਗੇ, ਕਿਸਾਨਾਂ ਵਾਸਤੇ ਕੁਝ ਨਹੀਂ ਹੈ, ਮਹਿਲਾਵਾਂ ਵਾਸਤੇ ਕੁਝ ਨਹੀਂ ਹੈ, ਕਿਸਾਨਾਂ ਵਾਸਤੇ ਕੁਝ ਨਹੀਂ ਹੈ, ਨੌਜਵਾਨਾਂ ਵਾਸਤੇ ਕੁਝ ਨਹੀਂ ਹੈ, ਦਲਿਤ ਵਰਗ ਵਾਸਤੇ ਕੁਝ ਨਹੀਂ ਹੈ। ਸੋ ਕੁੱਲ ਮਿਲਾ ਕੇ ਇਹ ਬਜਟ ਬਿਲਕੁਲ ਬਹੁਤ ਹੀ ਨਿਰਾਸ਼ਾਜਨਕ ਰਿਹਾ ਔਰ ਮੈਂ ਸਮਝਦੀ ਹਾਂ ਕਿ ਇਹਨੂੰ ਇਹਦੇ 'ਚ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਸੀ।
ਮੈਡਮ, ਤੁਸੀਂ ਕਿਉਂਕਿ ਕੈਬਨਿਟ ਮਿਨਿਸਟਰ ਰਹੇ ਹੋ, ਸਰਕਾਰ ਦੇ ਵਿੱਚ ਰਹਿ ਕੇ ਸਰਕਾਰ ਦੀ ਉਸ ਭੂਮਿਕਾ ਨੂੰ ਸਮਝਣਾ, ਤੇ ਹੁਣ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੇ, ਇਹਨੂੰ ਤੁਸੀਂ ਕਿਸ ਤਰੀਕੇ ਨਾਲ ਡੀਕੋਡ ਕਰ ਰਹੇ ਹੋ ਕਿ ਤਿੰਨ ਸਾਲਾਂ ਦਾ ਸਮਾਂ ਕਿਹੋ ਜਿਹਾ ਰਿਹਾ? ਕਿਉਂਕਿ ਆਮ ਆਦਮੀ ਪਾਰਟੀ ਤਾਂ ਆਪਣੇ ਵੱਲੋਂ ਬਹੁਤ ਵਧੀਆ ਕਹਿ ਰਹੀ ਹੈ ਕਿ ਅਸੀਂ ਬਹੁਤ ਸਾਰਾ ਕੁਝ ਕੀਤਾ ਹੈਗਾ, ਬਹੁਤ ਸਾਰੇ ਕੰਮ ਕੀਤੇ ਨੇ, ਪਰ ਜਦੋਂ ਗਰਾਊਂਡ ਜ਼ੀਰੋ ਤੇ ਅਸੀਂ ਗੱਲ ਕਰੀਏ, ਤੁਹਾਡੇ ਹਲਕੇ ਦੀ ਗੱਲ ਕਰੀਏ, ਕਿੱਦਾਂ ਦੇ ਹਾਲਾਤ ਨਜ਼ਰ ਆ ਰਹੇ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਤਿੰਨ ਸਾਲ ਹੋ ਚੁੱਕੇ, ਅੱਜ ਤੱਕ ਜਿਹੜੇ ਸਾਡੇ ਇਲਾਕਿਆਂ 'ਚ ਤੇ ਕੋਈ ਪੈਸਾ ਇੱਕ ਰੁਪਿਆ ਵੀ ਨਹੀਂ ਗਿਆ ਗ੍ਰਾਂਟ।
ਦੂਸਰੀ ਗੱਲ ਹੈ ਕਿ ਜਦੋਂ ਪੰਜ ਸਾਲ ਸਰਕਾਰ ਬਣਦੀ ਹੈ, ਪੰਜ ਸਾਲ ਵਾਸਤੇ ਬਣਦੀ ਹੈ, ਉਹਦਾ ਕੋਈ ਵਿਜ਼ਨ ਹੁੰਦਾ ਹੈ, ਕੋਈ ਬਲੂ ਪ੍ਰਿੰਟ ਹੁੰਦਾ ਹੈ ਕਿ ਅਸੀਂ ਪਹਿਲੇ ਸਾਲ 'ਚ ਇਹ ਕੰਮ ਕਰਾਂਗੇ, ਦੂਸਰੇ ਸਾਲ 'ਚ ਇਹ ਕਰਾਂਗੇ, ਤੀਸਰੇ ਸਾਲ 'ਚ ਇਹ ਕਰਾਂਗੇ। ਸੋ ਮੈਨੂੰ ਲੱਗਦਾ ਕਿ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਦੀ ਆਊਟਪੁੱਟ ਜ਼ੀਰੋ ਹੈ। ਦੇਖੋ, ਸਰਕਾਰਾਂ ਕੋਈ ਐਡਵਰਟਾਈਜ਼ਮੈਂਟ ਦੇ ਸਿਰ ਤੇ ਨਹੀਂ ਚੱਲਦੀਆਂ, ਉਹ ਤੇ ਗਰਾਊਂਡ ਰਿਐਲਿਟੀ ਜਿਹੜੀ ਹੈਗੀ ਹੈ ਉਹ ਪਤਾ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਵਿੱਚ ਕਿਆ ਉਹਨਾਂ ਦਾ ਪ੍ਰਭਾਵ ਹੈ। ਹੁਣ ਹੌਲੀ ਹੌਲੀ ਕਰਕੇ ਜਿਹੜਾ ਇਹਨਾਂ ਦਾ ਇੱਕ ਵਲਵਲਾ ਸੀ ਆਮ ਆਦਮੀ ਪਾਰਟੀ ਦਾ, ਉਹ ਖਤਮ ਹੋ ਚੁੱਕਿਆ ਹੈ। ਹੁਣ ਲੋਕ ਬਹੁਤ ਇਸ ਗੱਲ ਤੋਂ ਹੈ ਪਰੇਸ਼ਾਨ ਨੇ। ਇਸ ਬਜਟ ਦੇ ਵਿੱਚ ਚੌਥਾ ਬਜਟ ਹੈ, ਕੁਛ ਨਾ ਕੁਛ ਉਮੀਦ ਲੈ ਕੇ ਬੈਠੇ ਸੀਗੇ ਕਿ ਸ਼ਾਇਦ ਕੁਛ ਇਹਨਾਂ ਕੁਛ ਹੋਏ, ਲੇਕਿਨ ਬਜਟ ਕਰਜ਼ੇ ਤੇ ਕਰਜ਼ਾ ਲਈ ਜਾ ਰਹੇ ਨੇ ਔਰ ਪੈਸਾ ਕਿੱਥੇ ਜਾ ਰਿਹਾ ਹੈ ਕੁਛ ਪਤਾ ਨਹੀਂ ਹੈ, ਔਰ ਉਹਨੂੰ ਸਪੈਂਡ ਕਿਵੇਂ ਕਰਨਾ ਹੈ, ਆਪਣਾ ਰੂਰਲ ਬੈਲਟ ਦੇ ਵਿੱਚ ਕਿਵੇਂ ਜਾਣਾ, ਪਿੰਡਾਂ ਦੇ ਵਿੱਚ ਕਈ ਕੰਮ ਨੇ ਕਰਨ ਵਾਲੇ। ਇੱਥੋਂ ਤੱਕ ਕਿ ਜਿਹੜੇ ਸਾਡੇ ਸਰਕਾਰ ਦੇ ਵੇਲੇ ਪ੍ਰੋਜੈਕਟ ਅਧੂਰੇ ਸੀ ਉਹ ਵੀ ਨਹੀਂ ਪੂਰੇ ਕੀਤੇ ਜਾ ਰਹੇ। ਉਹ ਵੀ ਕੰਮ ਜੇ ਅੱਧੀ ਸੜਕ ਬਣੀ ਹੈ ਉੱਥੇ ਹੀ ਖਤਮ ਹੈ, ਜੇ ਅੱਧਾ ਪੁਲ ਬਣਿਆ ਉੱਥੇ ਹੀ ਖਤਮ ਹੈ। ਮੈਂ ਅੱਜ ਹੁਣੇ ਮੰਤਰੀ ਜੀ ਨਾਲ ਗੱਲ ਕਰ ਰਹੀ ਸੀ ਕਿ ਮੇਰਾ ਇੱਕ ਹਲਕੇ 'ਚ ਪੁਲ ਹੈ ਗਾਜ਼ੀਕੋਟ, ਉਹ ਦਸ ਬਾਰਾਂ ਕਿਲੋਮੀਟਰ ਉੱਧਰੋਂ ਹੋ ਕੇ ਆਉਂਦੇ ਨੇ, ਜਦ ਕਿ ਉਹਦਾ ਪੈਸਾ ਵੀ ਦੇ ਚੁੱਕੀ ਸੀ ਮੈਂ, ਔਰ ਉਹ ਅੱਧਾ ਪੁਲ ਬਣਿਆ ਹੋਇਆ, ਉਹਦਾ ਕਿਆ ਫਾਇਦਾ ਉਹਦਾ ਦੱਸੋ?
ਯਾਨੀ ਕਿ ਤੁਹਾਡੇ ਹਲਕੇ ਦਾ ਅੱਧਾ ਵਿਕਾਸ ਹੀ ਹੋਇਆ, ਪੂਰਾ ਪੂਰਾ ਕਰ ਨਹੀਂ ਰਹੇ।
ਅੱਧਾ ਵੀ ਅੱਧਾ ਨਹੀਂ, ਜ਼ੀਰੋ ਪਰਸੈਂਟ ਹੈ।
ਹੂੰ ਹੂੰ
ਅਸੀਂ ਸਟਿਲ ਗਰਾਊਂਡ ਜ਼ੀਰੋ ਤੇ ਆ। ਸੋ ਗਾਜੀ ਇੱਕ ਹੋਰ ਪੁਲ ਸੀਗਾ ਆਪਣਾ ਨਾਨੂ ਨੰਗਲ ਦਾ ਪੁਲ, ਉਹਦੇ ਵਾਸਤੇ ਵੀ ਨੌ ਕਰੋੜ ਬਤਾਲੀ ਲੱਖ ਰੁਪਈਆ ਦਿੱਤਾ ਸੀ, ਪੈਸਾ ਜਾ ਚੁੱਕਿਆ ਸੀ, ਲੇਕਿਨ ਉੱਥੇ ਤਿੰਨਾਂ ਸਾਲਾਂ 'ਚ ਇੱਟ ਵੀ ਨਹੀਂ ਰੱਖੀ ਗਈ।
ਜੀ।
ਸੋ ਅਸੀਂ ਕਿਸ ਤਰ੍ਹਾਂ ਲਵਾਂਗੇ ਇਸ ਚੀਜ਼ ਨੂੰ?
ਮੈਡਮ, ਇੱਕ ਗੱਲ ਸਮਝਾਇਓ, ਕਿਉਂਕਿ ਪੰਜਾਬ ਦਾ ਹੈੱਡ ਜਿਹੜੇ ਆ ਮੁੱਖ ਮੰਤਰੀ ਨੇ, ਉਹਨਾਂ ਨੇ ਆਪਣੀ ਸਪੀਚ ਜਿਹੜੀ ਤੁਹਾਡੇ ਸਾਹਮਣੇ ਤੁਸੀਂ ਬੈਠੇ ਹੋਏ ਸੀ, ਸਪੀਚ ਦੇ ਵਿੱਚ ਸਾਫ਼ ਜ਼ਿਕਰ ਕੀਤਾ, ਕਹਿੰਦੇ ਕਿ ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉਹ ਤੋਂ ਵੱਧ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ। ਇੱਕ ਮਹਿਲਾਵਾਂ ਵਾਲੀ ਰਹਿੰਦੀ ਆ, ਉਹਦਾ ਉਹਨਾਂ ਨੇ ਕਿਹਾ ਕਿ ਅਸੀਂ ਉਹ ਵੀ ਕਰ ਦੇਵਾਂਗੇ, ਪਰ ਅਸੀਂ ਕਹਿੰਦੇ ਵੱਧ ਗਰੰਟੀਆਂ ਪੂਰੀਆਂ ਕਰ ਰਹੇ, ਜਿਨ੍ਹਾਂ ਦਾ ਅਸੀਂ ਜ਼ਿਕਰ ਵੀ ਨਹੀਂ ਕੀਤਾ ਸੀਗਾ ਪੰਜ ਗਰੰਟੀਆਂ ਦੇ ਵਿੱਚ, ਉਹ ਵੀ ਅਸੀਂ ਪੂਰੀਆਂ ਕਰ ਰਹੇ ਹਾਂ। ਉਹ ਤਾਂ ਆਪਣੇ ਲੋਕ ਕਹਿੰਦੇ ਕਿ ਕੰਮ ਹੀ ਬਹੁਤ ਵਧੀਆ ਹੋ ਰਿਹਾ।
ਦੇਖੋ, ਆਪਣੇ ਮੂੰਹੋਂ ਕਹੀ ਜਾਈਏ ਕਿ ਅਸੀਂ ਇਹ ਵੀ ਕਰਤਾ ਉਹ ਵੀ ਕਰਤਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਆਪਣਾ ਮੂੰਹ ਮੀਆਂ ਮਿੱਠੂ ਬਣਨ ਦਾ ਤੇ ਕੋਈ ਫਾਇਦਾ ਨਹੀਂ ਹੈ। ਸਾਰੀ ਦੁਨੀਆ ਜਾਣਦੀ ਹੈ, ਹਰ ਪੰਜਾਬੀ ਜਾਣਦਾ ਹੈ ਕਿ ਗਰਾਊਂਡ ਲੈਵਲ ਤੇ ਕੀ ਕੰਮ ਹੋ ਰਿਹਾ। ਬਲਕਿ ਸਾਡੀਆਂ ਦਿੱਤੀਆਂ ਹੋਈਆਂ ਪੰਚਾਇਤਾਂ ਦੀ ਗ੍ਰਾਂਟਾਂ ਨੂੰ ਵੀ ਰੋਕਿਆ ਗਿਆ, ਅੱਧੀਆਂ ਅੱਧੀਆਂ ਗਲੀਆਂ ਬਣੀਆਂ ਹੋਈਆਂ ਨੂੰ ਰੋਕਿਆ ਗਿਆ ਕਿ ਪੈਸੇ ਹਜੇ ਤੱਕ ਵੀ ਉਹੀ ਇਸਤੇਮਾਲ ਕਰ ਰਹੇ ਨੇ ਜਿਹੜੇ ਸਾਡੇ ਵੇਲੇ ਦਿੱਤੇ ਗਏ ਨੇ, ਕਿਉਂਕਿ ਇਹਨਾਂ ਨੇ ਤਾਂ ਕੁਝ ਦਿੱਤਾ ਨਹੀਂ ਹੈ। ਸੋ ਹੁਣ ਅਨਾਉਂਸਮੈਂਟ ਤੇ ਕੀਤੀ ਹੈ, ਦੇਖਦੇ ਹਾਂ ਕਿ ਉਹ ਪੂਰੀ ਕਰਦੇ ਵੀ ਹੈ ਕਿ ਨਹੀਂ ਕਰਦੇ।
ਐਮਪੀ ਲੈਡ ਫੰਡ ਵਾਂਗੂ ਇੱਕ ਪੰਜ ਕਰੋੜ ਦਾ ਜ਼ਿਕਰ ਆ ਰਿਹਾ ਹੈ, ਤਾਂ ਕੱਲ ਮੁੱਖ ਮੰਤਰੀ ਸਾਹਿਬ ਇੱਥੇ ਮੌਜੂਦ ਸੀ, ਸਵਾਲ ਕੀਤਾ ਗਿਆ ਕਿ ਪੰਜ ਕਰੋੜ ਸਾਰੇ ਵਿਧਾਇਕਾਂ ਨੂੰ ਮਿਲੂਗਾ, ਸਿਰਫ ਆਪਣੇ ਲਈ ਰੱਖਿਆ ਹੋਇਆ, ਕਿਉਂਕਿ ਉਹਦੇ ਵਿੱਚ ਇੱਕ ਭੇਦ ਹੈਗਾ ਕਿ ਸੁਸਾਇਟੀਆਂ ਜਿਹੜੀਆਂ ਵੈਲਫੇਅਰ ਸੁਸਾਇਟੀਜ਼ ਹੈਗੀਆਂ ਉਹਨਾਂ ਨੂੰ ਵੀ ਦਿੱਤਾ ਜਾ ਸਕਦਾ ਹੈਗਾ। ਤਾਂ ਉਹ ਕਹਿੰਦੇ ਵੀਹ ਕੁ ਵਿਧਾਇਕ ਆ, ਇਹਨਾਂ ਨੂੰ ਦੇ ਦੇਵਾਂਗੇ ਪੈਸੇ। ਤਾਂ ਤੁਹਾਨੂੰ ਲੱਗਦਾ ਕਿ ਉਹ ਪੰਜ ਕਰੋੜ ਰੁਪਈਏ ਜਿਹੜੇ ਵਿਧਾਇਕ ਆਪਣੇ ਵੱਲੋਂ ਜਿੱਤੇ ਹੋਏ ਨੇ, ਕਾਂਗਰਸ ਵੱਲੋਂ ਜਿੱਤੇ ਹੋਏ ਜਾਂ ਆਜ਼ਾਦ ਤੌਰ ਤੇ ਜਿੱਤੇ ਹੋਏ ਨੇ, ਉਹਨਾਂ ਨੂੰ ਮਿਲ ਜੂਗਾ?
ਦੇਖੋ, ਇੱਕ ਬਹੁਤ ਵੱਡਾ ਕੁਐਸਚਨ ਮਾਰਕ ਹੈ।
ਹੂੰ
ਠੀਕ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਇਹਨਾਂ ਨੇ ਵਿੱਚ ਪਾਇਆ ਕਿ ਕੋਈ ਸੰਸਥਾਵਾਂ ਨੂੰ ਦਿੱਤਾ ਜਾਏਗਾ, ਦੇਖੋ ਇੱਕ ਗੱਲ ਹੈ ਕਿ ਜੇ ਐਮਐਲਏ ਹੈ ਜਿਹੜਾ ਵੀ ਉਸ ਕਿਸੇ ਵੀ ਇਲਾਕੇ ਦਾ, ਇੱਕ ਸੌ ਸਤਾਰਾਂ ਅਸੀਂ ਐਮਐਲਏ ਆ, ਸਾਡੀ ਕੋਈ ਜ਼ਿੰਮੇਵਾਰੀ ਹੈ, ਅਸੀਂ ਆਨਸਰੇਬਲ ਆ, ਲੋਕਾਂ ਨੂੰ ਆਨਸਰੇਬਲ ਆ, ਅਫਸਰਾਂ ਨੂੰ ਆਨਸਰੇਬਲ ਆ। ਅਸੀਂ ਅਫਸਰਾਂ ਨੂੰ ਦੱਸਣਾ, ਅਫਸਰ ਸਾਡੇ ਆਨਸਰੇਬਲ ਆ ਕਿ ਅਸੀਂ ਕੰਮ ਕਰਨਾ ਤੇ ਕਿਵੇਂ ਕਰਨਾ। ਲੇਕਿਨ ਜੋ ਸੰਸਥਾਵਾਂ ਨੇ ਜਾਂ ਬਿਨਾਂ ਕਿਸੇ ਪਾਵਰ ਦੇ ਲੋਕ ਮਿਸਯੂਜ਼ ਹੀ ਕਰਨਗੇ ਨਾ, ਉਸ ਪੈਸੇ ਨੂੰ ਮਿਸਯੂਜ਼ ਕਰਨਗੇ। ਜੇ ਸਾਡੇ ਥਰੂ ਲੱਗੇਗਾ ਤੇ ਅਸੀਂ ਪ੍ਰੋਪਰ, ਸਾਨੂੰ ਪਤਾ ਹੈ ਕਿ ਕਿੰਨੀ ਦੇਰ ਕਿੱਥੇ ਕਿੱਥੇ ਲੋੜ ਹੈ, ਅਸੀਂ ਲੋੜ ਦੇ ਮੁਤਾਬਿਕ ਯੂਜ਼ ਕਰਾਂਗੇ। ਸੋ ਇਹ ਸਾਡੀ ਭਾਵ ਸੀਗਾ ਕਿ ਜੇ ਸਾਡੀ ਰਿਸਪੌਂਸਿਬਿਲਿਟੀ ਤੁਸੀਂ ਫਿਕਸ ਕਰੋਗੇ ਤੇ ਅਸੀਂ ਉਸ ਚੀਜ਼ ਨੂੰ ਸੁਚੱਜੇ ਢੰਗ ਨਾਲ ਲਗਾਵਾਂਗੇ ਔਰ ਪ੍ਰੋਪਰ ਜਗ੍ਹਾ ਤੇ ਲੱਗੇਗਾ। ਹੁਣ ਦੇਖੋ, ਉਹ ਇੱਕ ਸਿਰਫ ਇੱਕ ਅਨਾਉਂਸਮੈਂਟ ਹੀ ਹੈ ਜਾਂ ਵਾਕਈ ਇਹ ਦੇਣਗੇ, ਇਹ ਇੱਕ ਬੜਾ ਵੱਡਾ ਕੁਐਸਚਨ ਮਾਰਕ ਹੈ।
ਆਖਰੀ ਸਵਾਲ, ਤੁਸੀਂ ਸਾਰਾ ਕੁਝ ਦੱਸਤਾ, ਨਾ ਨੌਜਵਾਨਾਂ ਲਈ ਕੁਝ ਹੈਗਾ, ਨਾ ਕਿਸਾਨਾਂ ਲਈ, ਨਾ ਮਹਿਲਾਵਾਂ ਲਈ। ਜੇ ਇਸ ਪੂਰੇ ਬਜਟ ਨੂੰ ਇੱਕ ਸ਼ਬਦ ਦੇ ਵਿੱਚ ਸਮੇਟਣਾ ਹੋਵੇ ਤਾਂ ਉਹ ਕੀ ਸ਼ਬਦ ਹੋਊਗਾ ਤੁਹਾਡੇ ਹਿਸਾਬ ਨਾਲ?
ਨਿਰਾਸ਼ਾਜਨਕ, ਨਿਰਾਸ਼ਾਜਨਕ।
ਨਿਰਾਸ਼ਾ। ਬਹੁਤ ਸ਼ੁਕਰੀਆ।
Okay, thank.
ਸੋ ਇਹ ਸਨ ਸਾਬਕਾ ਕੈਬਨਿਟ ਮੰਤਰੀ ਅਰੁਣਾ ਚੌਧਰੀ, ਆਪਣਾ ਪੱਖ ਰੱਖ ਕੇ ਗਏ ਨੇ। ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਇਸ ਬਜਟ ਦੇ ਵਿੱਚ ਆਮ ਲੋਕਾਂ ਲਈ, ਕਿਸਾਨਾਂ ਲਈ, ਨੌਜਵਾਨਾਂ ਲਈ ਕੁਝ ਨਹੀਂ ਹੈਗਾ, ਸਿਰਫ ਵਾਅਦੇ ਕੀਤੇ ਗਏ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਕਹਿੰਦੇ ਜਿਹੜਾ ਭਰੋਸਾ ਦਿੱਤਾ ਗਿਆ ਵਿਧਾਇਕਾਂ ਨੂੰ ਕਿ ਪੰਜ ਪੰਜ ਕਰੋੜ ਉਹਨਾਂ ਨੂੰ ਵੀ ਮਿਲੂਗਾ, ਉਹਦੇ ਉੱਪਰ ਵੀ ਬੜੇ ਵੱਡੇ ਸਵਾਲ ਨੇ। ਫਿਲਹਾਲ ਕੀ ਇਹ ਪੈਸਾ ਲੋਕਾਂ ਤੱਕ ਪਹੁੰਚੂਗਾ, ਜ਼ਮੀਨੀ ਹਕੀਕਤ ਕੀ ਹੋਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀ ਟਿੱਪਣੀ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਫਿਲਹਾਲ ਇੱਥੇ ਤੁਹਾਡੇ ਤੋਂ ਅੱਗੇ ਰਹਿਣੀ ਹੈ। ਸਹਿਯੋਗੀ ਯੋਗੀ ਦੇ ਨਾਲ ਹਰਦੀਪ ਸਿੰਘ ਭੋਗਲ, knock news, ਚੰਡੀਗੜ੍ਹ।